ਪਈ ਬਾਰ ਨੰਬਰ ਕੋਠੀ ਆ ਭਾਈ ਉਹਨਾਂ ਦਾ ਬੂਟਾ ਲਾਣ ਗਏ ਤੇ ਉਹਨੇ ਦੋ ਤਿੰਨ ਆ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਅਦ ਜੀ ਤੇ ਲਾਉਣ ਦੇ ਵੀ ਉਹਨੇ ਉੱਤੇ ਜੀਰੇ ਫੇਰ ਪਾਇੰਦਾ ਪੁੱਟ ਕੇ ਉਹਨੂੰ ਦਿੱਦੇਗਾ ਲਾ ਤੇ ਮੈਂ ਨਹੀਂ ਮੈਂ ਮੈਂ ਚਾਹ ਪੀਂਗਾ ਆਣਾ ਤੇ ਚਾਹ ਪੀਂਦੇ ਆਇਆ ਮੈਂ ਤੇ ਮਗਰੇ ਮੇਰੇ ਆ ਗਿਆ ਤੇ ਤਨ ਹੋਰ ਕੋਠਾ ਡੈਗ ਗਿਆ ਕੰਨਾ ਕੀ ਤੂੰ ਗੱਲਬਾਤ ਕਰਾ ਦੀ ਹੋਈ ਭਾਈ ਕੋ ਪਹਿਲਾਂ ਬਹੀ ਗੱਲਬਾਤ ਨਹੀਂ ਹੋਈ ਪਹਿਲਾਂ ਪੁੱਟੇ ਬਸ ਆਣ ਕੇ ਛੋਟੀਆਂ ਮਾਰੀਆਂ ਮੇਰੇ ਇੱਥੇ ਪੱਖੀ ਚਾ ਕਰਨੀ ਕਿੱਥੇ ਕਿਉਂ ਕੀ ਹੋਇਆ ਭਾਈ ਇਹਦਾ ਮੇਰੇ ਤੋਂ ਵਿਵਾਜ ਕਣੀ ਸੁਣੀ ਮੈਂ ਨਾ ਭਾਈ ਮੈਂ ਆਨਾ ਚਾਹਤੀ ਕਿ ਆਨਾ ਮੈਂ ਤੁਹਾਡੇ ਕੋਲ ਮੈਂ ਤੁਹਾਡੀ ਗੱਲ ਸੁਣਦਾਂਗੇ ਕਹਿੰਦੇ ਬਾਵਜੂਦ ਹੀ ਮਾਰਿਆ ਨੇ ਇਹਨਾਂ ਸਾਫ ਹਣਾ ਜਿਹੜਾ ਗਾਲਾਂ ਕੱਢੀਆਂ ਸਾਨੂੰ ਕੁੱਤੇ ਕੂੜੇ ਕਹਿ ਗਏ ਕਿ ਇਹਨਾਂ ਆ ਬੇੜਿਆਂ ਨੂੰ ਜੇ ਵੱਡੇ ਇਹਨਾਂ ਨੂੰ ਮਾਰਿਆ ਤੁਹਾਡੀਆਂ ਸਾਡੀਆਂ ਮਾਰੀਆਂ ਵੇਖ ਲੋ ਬੀਜੀ ਜਾਈਏ ਭਈ ਮੇਰਾ ਨਾਮ ਮਨਪ੍ਰੀਤ ਭਈ ਮੈਂ ਆਨਾ ਆਪਣਾ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ ਕਿਹੜੀ ਜਗ੍ਹਾ ਕੰਮ ਕਰਦੇ ਮਧਵਾ ਸਟੇਟ 'ਚ ਭਈ 12 ਨੰਬਰ ਕੋਠੀ ਆ ਭਾਈ ਇਹਨਾਂ ਦਾ ਬੁਟਾ ਲਾਣ ਗਏ ਆ ਤੇ ਉਹਨੇ ਦੋ ਤਿੰਨ ਰੰਗ ਬੁਟਾ ਲਵਾਇਆ ਵਾ ਤੇ ਬਹੁਤ ਦੇ ਯਾਰ ਬਾਬਜੀ ਤੇ ਲਾਉਣ ਦੇ ਵੀ ਉਹਨੇ ਤੀਜੀ ਰੇ ਫੇਰ ਪੈਂਦਾ ਪੁੱਟ ਕੇ ਉਹਨੂੰ ਜਿਹੜਾ ਗੱਲ ਆ ਤੇ ਮੈਂ ਨਹੀਂ ਮੈਂ ਮੈਂ ਚਾਹ ਪੀ ਕੇ ਆਉਣਾ ਤੇ ਚਾਹ ਪੀਂਦੇ ਆਇਆ ਮੈਂ ਤੇ ਮਗਰੇ ਮੇਰੇ ਆ ਗਿਆ ਤੇ ਕਿਨੋਂ ਹਣ ਕੁੱਤਾਂ ਡੈਗ ਲੱਗ ਗਏ ਕੰਨਾਂ ਦੀ ਗੱਲਬਾਤ ਤੁਹਾਡੀ ਹੋਈ ਭਾਈ ਕੋ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਪਈ ਪਹਿਲਾਂ ਕੁੱਤੇ ਬਸ ਆਣ ਕੇ ਛੋਟੀਆਂ ਮਾਰੀਆਂ ਮੇਰੇ ਇੱਥੇ ਪੱਖੀ ਚਾਹ ਕਰਨੀ ਦਿੱਤੀ ਕਿਉਂ ਕੀ ਹੋਇਆ ਭਾਈ ਆਂਦਾ ਮੇਰੇ ਤੋਂ ਵੀ ਆਵਾਜ਼ ਕਣੀ ਸੁਣੀ ਮੈਂ ਨਾ ਭਾਈ ਮੈਂ ਆਉਣਾ ਚਾਹ ਪੀ ਕੇ ਆਉਣਾ ਮੈਂ ਤੁਹਾਡੇ ਕਾਂ ਦੇ ਬਾਗ ਜਿਹੜੇ ਮਾਰਿਆ ਨੂੰ ਤੁਸੀਂ ਕੀ ਕੰਮ ਕਰਦੇ ਹੋ? ਭਈ ਮੈਂ ਇੱਕ ਮਜ਼ਦੂਰੀ ਕਰਦਾ। ਕੀ ਨਾਂ ਕਿਹੜਾ? ਮਨਪ੍ਰੀਤ ਮੇਰਾ ਨਾਂ ਹੈ। ਉਹ ਜਿਹੜਾ ਬੰਦਾ ਕੁੱਟਿਆ ਉਹ ਕਿੰਨੇ ਨੰਬਰ ਜਿਹੜਾ ਦਾ ਤੇ ਕਿੰਨੇ? ਉਹ 62 ਨੰਬਰ ਗੋਠੀ ਵਿੱਚ ਰਹਿੰਦਾ ਹੈ। ਉਹ ਕੀ ਕੰਮ ਕਰਦੇ? ਭਈ ਉਹਨਾਂ ਦਾ ਮੋਡਲਿੰਗ ਦਾ ਕੰਮ ਕਰਦਾ ਹੈ। ਤੇ ਉਹ ਦੋ ਹੀ ਕੀ ਜਾਂਦੇ ਗਏ। ਭਈ ਮੈਨੂੰ ਇਨਸਾਰ ਚਾਹੀਦਾ ਹੈ। ਮੈਂ ਇਹ ਚਾਹੁੰਦਾ। ਇਹ ਕਿੰਨੇ? ਭਈ ਗਾਲਾਂ ਵਿੱਚ ਕੱਟੀਆਂ। ਮਾਰਾ ਚੰਗਾ ਬੋਲਦਾ ਜਹਾਜ਼ ਬਾਰੇ ਵੀ। ਕਿੰਨੇ ਬੰਦੇ ਆਏ ਸੀ? ਭਾਜੀ ਦੋ ਜਣੇ ਆਏ ਹੋ। ਦੋਵਾਂ ਦੇ ਨਾਂ ਪਤਾ ਤੁਹਾਨੂੰ ਕੀ ਕੀ? ਉਹਦੇ ਡਿਜ਼ਾਈਨਰ ਦਾ ਨਾਮ ਪਤਾ ਇੱਕ ਦਣਾ ਸੇਮ ਆ ਕੋਈ ਆ ਜਨੇ ਮੈਨੂੰ ਕੁੱਟਿਆ ਹੈ ਬਾਕੀ ਤਾਂ ਮੈਨੂੰ ਪਤਾ ਨਹੀਂ ਤੇ ਕਰਨਦਾਵਾ ਜੀ ਤੁਹਾਨੂੰ ਤੁਹਾਨੂੰ ਜੀ ਮੇਰਾ ਨਾਮ ਇਹਨਾਂ ਨਾਲ ਭਾਈ ਝਗੜਾ ਮਨਪਰੀਪੂ ਇਹਨਾਂ ਤੇ ਇਹਨਾਂ ਦੇ ਵਿੱਚ ਮਤਲਬ ਕਿ ਹੋ ਗਿਆ ਕੋਈ ਪਤਾ ਨਹੀਂ ਚਣ ਪਣ ਇੱਥੇ ਕੰਮ ਕਰਦੇ ਡਿਊਟੀ ਕਰਦੇ ਇਹਨਾਂ ਦੇ ਕੋਲ ਹਾਂਜੀ ਇਹਨਾਂ ਇਨਸਾਫ ਨਾਲ ਜਿਹੜਾ ਗਾਲਾਂ ਕੱਢੀਆਂ ਸਾਨੂੰ ਕੁੱਤੇ ਚੂੜੇ ਕਹਿ ਗਏ ਇਹਨਾਂ ਨੇ ਆ ਬੇਟਿਆਂ ਨੂੰ ਜੇ ਵੱਡੇ ਇਹਨਾਂ ਨੂੰ ਮਾਰਿਆ ਤੁਹਾਡੀਆਂ ਸਾਡੀਆਂ ਮਾਰੀਆਂ ਵੇਖ ਲੋ ਬੁਢੀ ਜਾਈ ਆਨੂ ਤਾਂ ਪਤਾ ਨਹੀਂ ਕਿ ਕਿੱਥੋਂ ਥੋੜਾ ਬੱਚਾ ਦੇ ਕੋਲ ਹੋਣਾ ਭਾਈ। ਵੇੰਦ ਕਰੀਦੀ ਐ। ਮਜ਼ਦੂਰੀ ਅਸੀਂ ਕਰਦੇ ਸਾਰੇ। ਇਹਦੀ ਮੰਮੀ ਵੀ ਕਰਦੇ ਸੇ ਕੰਮ ਕਰ ਕੋਠੀਆਂ ਦੇ ਵਿੱਚ ਭਾਈ। ਤੇ ਇਹ ਕੀ ਜਾਂਦੇ ਉਹਨੂੰ। ਅਸੀਂ ਤਾਂ ਨੇ ਭਾਈ ਨੂੰ ਇਨਸਾਫ ਚਾਹੀਦਾ ਇਤਨਾ ਥੋੜਾ ਘੱਟ ਸਾਰੀ ਫੜਕਾਂ ਨੂੰ ਮਾਰਨ ਲੱਗ ਜੇਗਾ ਮਾਰੇਆਂ। ਸਾਡੀ ਜਾਤੀ ਬਾਰੇ ਮਾੜਾ ਬੋਲਦੇ ਆ। ਦੇਖੋ ਜੀ ਜੋ ਸਾਡੇ ਆਈ.ਓ.ਐਸ. ਦੇ ਮਸਤ ਸਿੰਘ ਨੇ ਕੱਲ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਆਪਣੀ ਯਾਦ ਦਿੱਤਾ ਕਿ ਮੈਨੂੰ ਦੋ ਵਿਅਕਤੀ ਉਸੇ ਮਤੂ ਬੰਦੇ ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਨੇ ਉਹਦੇ ਇਸ਼ਾਰੇ ਅਕਾ ਬਿਗਰਿੰਜੀ ਸਿੰਘ ਦੇ ਪਰਬਦਰਸ਼ ਉਹਨਾਂ ਨੇ ਨਾਲਿਆਂ ਨੂੰ ਕੁੱਟਮਾਰ ਦਿੱਤੀ ਦੀ ਰਸਤੇ ਵਿਚ ਆ ਗਏ ਉਹ ਤਾਂ ਜਿੱਤੇ ਬਣ ਗਿਆ ਧਰਾਵਾਂ ਤੋਂ ਕਾਤ ਮੁਕਤਮਾ ਦਰਜ ਕਰਕੇ ਜਮਾਨਤ ਦੇ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਜਮਾਨਤ ਦੇ ਅਦਾਲਤ ਨੂੰ ਮਨੋ ਬਿਲ ਤੇ ਤੇ ਕੱਲ ਕੋਈ ਛਾਤੀ ਸੀ ਜਾਤੀ ਦੇ ਪ੍ਰਤੀ ਫਿਲਹਾਲ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਜੀ ਤੇ ਕੋਈ ਘੜੀ ਡੂਟਿੰਗ ਅਨਸਟਿਚੇtion ਦਾ ਕਰਦੇ ਪਰ ਦੋਨੋਂ ਨੌਜਾਨਾ ਨਾਮ ਕੀ ਇੱਕ ਦਾ ਹੈਗਾ ਸੀ ਜਨਾ ਪ੍ਰਭੂ ਉਸਨੇ ਜਨਾ ਬਿਕਰ